ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਤਪਾ ਪੈਂਦੀ ਹੈ, ਨੇੜੇ ਇਹ ਭਦੌੜ ਦੇ ਹੈ। ਭਦੌੜ ਤੋਂ ਜਿਹੜੀ ਛੰਨਾ ਗੁਲਾਬ ਸਿੰਘ ਵਾਲੇ ਪਿੰਡ ਵੱਲ ਨੂੰ ਸੜਕ ਜਾਂਦੀ ਹੈ, ਉਸ ਸੜਕ ਦੇ ਉੱਤੇ ਬਾਈ ਗੁਰਪ੍ਰੀਤ ਦਾ ਫਾਰਮ ਹੈ। ਇੱਥੇ ਇਹ ਵੀਰ ਵਪਾਰ ਦਾ ਕੰਮ ਵੀ ਨਾਲ ਕਰਦੇ ਆ, ਰੂਟੀਨ 'ਚ ਹੀ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ ਤੇ ਨਾਲ ਪੱਕੇ ਪਸ਼ੂ ਦੁੱਧ ਤੇ ਵੀ ਲਾਏ ਹੋਏ ਆ, ਜਿਹਦੇ 'ਚ ਗਾਵਾਂ ਸਾਰੀਆਂ। ਅੱਜ ਦੀ ਵੀਡੀਓ ਦੇ ਵਿੱਚ ਕੁਛ ਕੁ ਨਗ ਦਿਖਾਉਣੇ, ਜਿਹਦੇ 'ਚ ਸਾਹਮਣੇ ਤੁਸੀਂ ਇੱਕ ਮੱਝ ਦੇਖ ਰਹੇ ਹੋ, ਇਹਦੇ ਤੋਂ ਆਪਾਂ ਸ਼ੁਰੂਆਤ ਕਰਾਂਗੇ। ਤੋਂ ਪਹਿਲਾਂ ਇੱਕ ਵਾਰ ਕੈਮਰਾ ਜ਼ਰੂਰ ਹੋਰ ਪਸ਼ੂ ਜਿਹੜੇ ਬਾਈ ਕੋਲ ਮੌਜੂਦ ਆ ਉਹ ਦਿਖਾ ਦਿਆਂ। ਇੱਕ ਇਹ ਵੀ ਮੱਝ ਫੋਰ ਸੇਲ ਹੈ, ਵਿਕਰੀ ਵਾਸਤੇ ਹੈ। ਇੱਕ ਇਹ ਗਾਂ ਜਿਹੜੀ ਸੂਣ ਦੀਆਂ ਤਿਆਰੀਆਂ 'ਚ ਦਿਸਦੀ ਹੈ, ਕੁਛ ਦਿਨ ਲਊਗੀ, ਡਿਟੇਲ ਬਾਈ ਦੱਸ ਦੂਗਾ ਆਪਾਂ ਨੂੰ। ਇਹ ਤੋਂ ਇਲਾਵਾ ਤੋਕੜ ਗੱਭਣ ਗਾਂ ਥੋੜਾ ਟਾਈਮ ਬਾਕੀ ਹੈ, ਕਿੰਨੇ ਦਿਨ ਰਹਿੰਦੀ ਹੈ ਜਾਂ ਕਿੰਨੇ ਮਹੀਨੇ ਲਊਗੀ ਉਹ ਬਾਈ ਆਪਾਂ ਨੂੰ ਦੱਸੂਗਾ। ਇੱਕ ਦੱਸੋ ਇੱਧਰ ਸਾਹੀਵਾਲ ਤੇ ਜਰਸੀ ਮਿਕਸ ਜੀ ਇਹ ਦਿਸਦੀ ਹੈ ਵੈੜ, ਸੋ ਇਹ ਵੀ ਫੋਰ ਸੇਲ ਹੈ। ਸੋ ਨਗ ਟੋਟਲ ਪੰਜ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੇ ਆ। ਸ਼ੁਰੂਆਤ ਕਰਾਂਗੇ ਇੱਕ ਚੰਗੀ ਮੱਝ ਤੋਂ, ਐਂਡ ਤੱਕ ਵੀਡੀਓ ਦੇਖ ਲਿਓ। ਬੇਨਤੀ ਹਮੇਸ਼ਾ ਹੀ ਹੁੰਦੀ ਹੈ ਵੀ ਜਿਹੜਾ ਪਸ਼ੂ ਖਰੀਦਣਾ ਹੈ, ਤੁਸੀਂ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਆਪਦੀ ਸਮਝ ਨਾਲ ਖਰੀਦਣਾ ਹੈ ਵੀ ਤੁਸੀਂ ਕਿੰਨਾ ਦੁੱਧ ਚੋਲੋਗੇ, ਤੁਹਾਡੇ ਲਈ ਫਾਇਦੇਮੰਦ ਹੈ ਪਸ਼ੂ ਜਾਂ ਨਹੀਂ।
ਇੱਧਰ ਨੂੰ ਤੋਰ ਲਈ ਹਨਾ।
ਸੋ ਆਓ ਇਸ ਮੱਝ ਦੀ ਸ਼ੁਰੂਆਤ ਆਪਾਂ ਕਰਦੇ ਹਾਂ, ਪਹਿਲਾਂ ਇਹਦੇ ਬਾਰੇ ਡਿਟੇਲ, ਫਿਰ ਦੂਜੇ ਪਸ਼ੂ ਦਿਖਾਊਂਗਾ। ਗੁਰਪ੍ਰੀਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਦੋ ਮੱਝਾਂ ਅੱਜ ਆਪਾਂ ਵਿਖਾਵਾਂਗੇ।
ਹਾਂ, ਦੋ ਮੱਝਾਂ ਜੀ ਤੇ ਤਿੰਨ ਕੁ ਵਹਿੜਾਂ ਨੇ।
ਹੂੰ, ਠੀਕ ਹੈ। ਇਹ ਬਾਈ ਪਹਿਲੇ ਨੰਬਰ ਤੇ ਮੱਝ ਕਿੰਨਵਾਂ ਸੂਆ ਹੈ?
ਇਹ ਵੀਰੇ ਦੂਜਾ ਸੂਆ ਆ, ਤੀਜਾ, ਸੌਰੀ, ਤੀਜਾ ਸੂਆ ਹੈਗਾ ਤੇ ਇਹਨੇ ਮੰਨ ਵੀ ਮਾਲਕਾਂ ਨੇ ਅਠਾਰਾਂ ਕਿਲੋ ਦੁੱਧ ਚੋਇਆ ਹੈਗਾ।
ਹੂੰ, ਠੀਕ ਹੈ। ਹੂੰ, ਦੂਜੇ ਸੂਏ 'ਚ।
ਹਾਂ।
ਠੀਕ ਹੈ। ਕਿੰਨੇ ਦਿਨ ਲੈ ਜੂਗੀ ਸੂਣ?
ਵੀਰੇ, ਬਸ ਤਿਆਰੀਆਂ 'ਚ ਹੀ ਆ, ਕੋਈ ਪੰਜ ਚਾਰ ਦਿਨ ਲੈ ਜੀ, ਕਿਉਂ ਸਮਾਨ ਮੈਂ ਦਾ ਕੋਈ ਪਤਾ ਤਾਂ ਹੁੰਦਾ ਨਹੀਂ ਵੀ ਕਿਹੜੇ ਵੇਲੇ ਸੂਪੇ ਤਿਆਰ ਹੋ ਗਏ।
ਠੀਕ ਹੈ। ਰੇਟ ਕੀ ਰਹੂਗਾ?
ਰੇਟ ਇਹਦਾ ਤਿੰਨ ਲੱਖ ਵੀਹ ਹਜ਼ਾਰ ਰੁਪਈਆ ਤੇ ਮੰਨ ਵੀ ਮੈਂ ਪੂਰੀ ਟੌਪ ਦੀ ਆ, ਦੁੱਧ ਤਾਂ ਵੀਹ ਕਿਲੋ ਹੀ ਦੇਣਾ, ਬਾਕੀ ਲੇਵੇ ਲੂਵੇ ਦੇ ਢਾਂਚੇ ਤੂੰ ਦਿਖਾ ਦੇ ਵੀਰੇ।
ਠੀਕ ਹੈ, ਸਹੀ ਹੈ। ਸੋ ਦੋਸਤੋ ਹਵਾਨਾ ਦੇਖੋ, ਜਿੱਦਾਂ ਉਰਲੇ ਪਾਸੇ ਨਾੜਾਂ ਦਿਸਦੀਆਂ ਸੇਮ ਪਰਲੇ ਪਾਸੇ ਦੀ ਤੁਹਾਨੂੰ ਦਿਖਾਊਂਗਾ। ਢਾਂਚਾ ਤੁਸੀਂ ਬਾਅਦ ਚ ਦੇਖ ਲੈਣਾ, ਇੱਕ ਵਾਰ ਹਵਾਨਾ ਇਸ ਸਾਈਡ ਤੋਂ ਦੇਖੋ, ਬੈਕ ਸਾਈਡ ਤੋਂ ਹਵਾਨਾ ਦਿਖਾਉਣੇ ਆ ਤੇ ਫਿਰ ਇਹ ਆਪਾਂ ਨਾਲ ਤੋਰ ਕੇ ਵੀ ਤੁਹਾਨੂੰ ਦਿਖਾਉਣੀ। ਗੁਰਪ੍ਰੀਤ ਭਾਈ ਮਾੜੀ ਪੂਛ ਫੜ ਲਓ ਇਹਦੀ,
ਲਓ ਜੀ।
ਤੁਸੀਂ ਫਿਰ ਇਹਦਾ ਹਵਾਨਾ ਦੇਖੋ, ਕਾਫੀ ਗੁੰਦਿਆ ਹੋਇਆ ਨਾੜਾਂ ਦੇ ਨਾਲ। ਕੋਈ ਗੱਲ ਨਹੀਂ ਬਈ, ਪਰਲਾ ਪਾਸਾ ਫੇਰ ਦਿਖਾਉਣੇ ਆਪਾਂ, ਉਹ ਖੋਲ ਲਾ ਵੀਰੇ। ਸੋ ਇਹ ਮੱਝ ਤੀਜਾ ਸੂਆ ਸੂੰਦੀ ਹੈ, ਤਿੰਨ ਲੱਖ ਤੇ ਵੀਹ ਹਜ਼ਾਰ ਰੇਟ ਹੈ। ਸਿੰਗ ਪਤਲੇ ਹੈ, ਕੁੰਡੇ ਕਿੰਨੇ ਕੁ ਹੁਣ ਵੀਡੀਓ 'ਚੋਂ ਜੱਜਮੈਂਟ ਹੋ ਰਹੀ ਹੈ ਤੁਹਾਨੂੰ। ਅੰਦਰ ਵਾਲੇ ਪਾਸੇ ਨੂੰ ਵੀਰ ਤੋਰ ਦੂਗਾ ਤੇ ਅੰਦਰ ਨੂੰ ਤੋਰਨੀ, ਓਕੇ।
ਹਾਂ, ਇੱਧਰ ਹੀ ਆਉਂਦਾ।
ਸੋ ਕੋਈ ਰਾਹ ਅੰਦਰ ਨੂੰ ਜਾਣ ਦੇ।
ਜਿੱਧਰ ਨੂੰ ਮਰਜ਼ੀ, ਇੱਧਰ ਨੂੰ ਕਰਾਉਣੀ, ਇੱਧਰ ਨੂੰ।
ਉਰਲੇ ਪਾਸੇ ਤੇ ਵੀ ਦੱਸੋ ਨਾੜਾਂ ਜਿਹੜੀਆਂ ਨਾ ਹਵਾਨੇ ਦੇ ਉੱਤੇ ਉਸੇ ਤਰ੍ਹਾਂ ਹੀ ਹੈ ਜਿਵੇਂ ਪਰਲੇ ਪਾਸੇ ਤੇ। ਹਵਾਨਾ ਦੇਖੋ, ਬਾਡੀ weight ਫੁੱਲ ਭਾਰੀ ਨਰੋਈ ਇਹ ਮੱਝ।
ਮੁੱਢ ਚੋਂ ਪਤਲੀ ਪੂਛ ਹੈ। ਆ ਅੰਦਰ ਨੂੰ ਲੈ ਜਾਈਂ ਬਈ ਕੱਚੇ 'ਚ। ਸੋ ਇਹ ਮੱਝ ਪਹਿਲੇ ਨੰਬਰ ਤੇ ਦੇਖੋ ਤੁਸੀਂ, ਕਾਫੀ ਭਾਰੇ ਢਾਂਚੇ ਦੀ, ਵੱਡਾ ਹਵਾਨਾ ਹੈ। ਹਜੇ ਦਿਨ ਲੈਂਦੀ ਹੈ ਸੂਣ 'ਚ। ਤਿੰਨ ਲੱਖ ਤੇ ਵੀਹ ਹਜ਼ਾਰ ਰੇਟ ਬਾਈ ਨੇ ਇੱਕ ਵਾਰ ਡਿਮਾਂਡ ਰੱਖੀ ਹੈ। ਮੌਕੇ ਤੇ ਗੁੰਜਾਇਸ਼ ਨਿਕਲ ਆਉਂਦੀ ਹੁੰਦੀ ਹੈ, ਜਦੋਂ ਕੋਈ ਭਰਾ ਆਉਂਦਾ ਤਾਂ ਉਹਦਾ ਮਾਣ ਤਾਣ ਜ਼ਰੂਰ ਕੀਤਾ ਜਾਂਦਾ ਹਰੇਕ ਵੀਰ ਵੱਲੋਂ ਹੀ। ਸੋ ਉਹਦੇ ਲਈ ਜ਼ਰੂਰੀ ਹੈ ਵੀ ਆ ਕੇ ਪਸ਼ੂ ਤੁਸੀਂ ਦੇਖੋ। ਇੱਕ ਗੇੜਾ ਹੋਰ ਕਢਾਵਾਂਗੇ, ਬੰਨੀ ਨਾ, ਅੰਦਰ ਨੂੰ ਹੀ ਫੇਰ ਲੈ ਜੀ। ਸੋ ਇੱਕ ਗੇੜਾ ਹੋਰ ਦੱਸੋ ਮੱਝ ਦਾ ਤੁਹਾਨੂੰ ਦਿਖਾਉਣਾ। ਰਕਮ ਕਾਫੀ ਹੈ ਤਾਂ ਪਸ਼ੂ ਤੁਹਾਨੂੰ ਕਲੀਅਰ ਹੋਣਾ ਚਾਹੀਦਾ। ਲੈ ਚਲੋ ਫੇਰ ਬਈ। ਇਸ ਸਾਈਡ ਤੇ ਵੀ ਨਾੜਾਂ ਅਗਾੜੀ ਦੇਖ ਸਕਦੇ ਹੋ ਤੁਸੀਂ, ਚੰਗੀਆਂ ਨਾੜਾਂ ਦਿਸਦੀਆਂ ਹਵਾਨੇ ਤੇ। ਬੈਕ ਸਾਈਡ ਤੋਂ ਹਵਾਨਾ ਇਹਦਾ ਦੇਖੋ। ਫਰਸ਼ ਤੇ ਮੋੜ ਲਈ ਬਾਈ। ਸੋ ਇਹ ਮੱਝ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਉੱਤੋਂ ਚੜਾਈ ਬਹੁਤ ਆ ਮੱਝ ਦੀ। ਧੁੱਪ 'ਚ ਬੰਨੀ, ਅੱਗੇ ਲੈ ਜਾਈ ਬਾਈ ਇਹਨੂੰ।
ਧੁੱਪ 'ਚ ਬੰਨ।
ਉਹ ਤੁਹਾਨੂੰ ਮੈਂ ਫੇਰ ਹਵਾਨਾ ਇਹਦਾ ਚੰਗੀ ਤਰ੍ਹਾਂ ਦਿਖਾ ਦਿੰਦਾ ਇੱਕ ਵਾਰ। ਬੰਦ ਇੱਥੇ ਬਾਈ। ਪੂਰਾ ਹੀ ਹਵਾਨਾ ਦੱਸੋ ਫੁਲਕਾਰੀ ਵਾਂਗੂ ਗੁੰਦਿਆ ਹੋਇਆ, ਮਤਲਬ ਇਧਰਲੇ ਪਾਸੇ ਵੀ ਨਾੜਾਂ ਹਵਾਨੇ ਤੇ, ਇਹਦੀ ਅਗਾੜੀ ਨੋਟ ਕਰਨ ਵਾਲੀ ਹੈ, ਦੇਖਣ ਵਾਲੀ ਹੈ। ਇੱਥੋਂ ਤੁਸੀਂ ਦੇਖੋ ਹਵਾਨੇ ਤੇ ਨਾੜਾਂ, ਢਾਂਚਾ, ਇਹਦੀ ਲੰਬਾਈ ਦੇਖ ਲਓ, ਹਾਈਟ ਸੋਹਣੀ ਹੈ, ਪੁੜਿਆਂ ਦੀ ਚੜਾਈ ਬਹੁਤ ਚੰਗੀ, ਜ਼ਿਆਦਾ ਕਾਫੀ ਉੱਤੋਂ ਖੁੱਲੀ ਡੁੱਲੀ ਮੱਝ। ਇਧਰੋਂ ਤੁਸੀਂ ਬੈਕ ਸਾਈਡ ਤੋਂ ਦੇਖੋ। ਹੱਕੀ ਬਾਈ ਇਧਰ ਨੂੰ। ਸੋ ਹੁਣ ਫੇਰ ਇਹਦੀ ਬਣਤਰ ਤੁਹਾਨੂੰ ਕਲੀਅਰ ਸਮਝ ਆਊਗੀ। ਆਪਾਂ ਪਿਛਲੇ ਪਾਸੇ ਹੋ ਜਾਂਦੇ ਆ ਤਾਂ ਤੁਹਾਨੂੰ ਇਹ ਹਿਲਦੀ ਆ ਤਾਂ ਸਾਈਡ ਨੂੰ ਜਾਊਗੀ। ਹਵਾਨਾ ਵੀ ਤੁਸੀਂ ਦੇਖ ਲਓ। ਸੋ ਇਹ ਰੁੱਖ ਇਹਦੇ ਮੱਝ ਦਾ। ਇਹ ਪਹਿਲੇ ਨੰਬਰ ਤੇ ਮੱਝ ਜਿਹੜੀ ਦੱਸੋ ਵਿਕਰੀ ਵਾਸਤੇ ਹੈ। ਇਹ ਤੋਂ ਅੱਗੇ
ਪੂਰਾ ਵੀਰੇ ਵੀਹ ਕਿਲੋ ਦੁੱਧ ਇਹਨੇ ਦੇ ਦੇਣਾਗਾ, ਜਾਣੀ ਕਿ ਕੋਈ ਆਪਾਂ ਆਪਦੀ ਆਪਦੀ ਚੈੱਕ ਕਰਕੇ ਲੈ ਕੇ ਜਾਵੇ ਫੁੱਲ।
ਠੀਕ ਹੈ, ਠੀਕ ਹੈ,
ਤੇ ਮਈਆਂ ਦੇ ਭਾਅ ਬਾਈ ਪੰਜ ਪੰਜ ਦਸ ਦਸ ਲੱਖ ਮੰਗੀ ਜਾਂਦੇ ਆ।
ਸਹੀ ਹੈ। ਇਹ ਤੋਂ ਅੱਗੇ ਜਿਹੜੀ ਮੱਝ
ਇੱਥੇ ਲੈ ਪੁੱਤ ਨੂੰ, ਇਹਨੇ ਉਹ ਕਰ ਉਹ ਉਹਨੂੰ ਆ ਲੈ।
ਗੁਰਪ੍ਰੀਤ ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀਰੇ ਦੂਜਾ ਸੂਆ, ਜਾਣੀ ਕਿ ਪਹਿਲੇ ਸੂਏ ਨੇ ਤੇਰਾਂ ਕਿਲੋ ਦੁੱਧ ਦਿੱਤਾ ਤੇ ਹੁਣ ਇਹ ਪੰਜ ਚਾਰ ਦਿਨ ਲਊਗੀ, ਤੇ ਸੂਜੇ ਤਾਂ ਦੋ ਚਾਰ ਦਿਨਾਂ, ਸੂਜੇ ਨਹੀਂ ਪੰਜ ਚਾਰ ਦਿਨ ਲਊਗੀ।
ਹੂੰ, ਠੀਕ ਹੈ।
ਥਾਣ ਲੇਵਾ ਬੜਿਆ ਸਾਫ।
ਕੀ ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਦੋ ਦਸ ਵੀਰੇ।
ਤੋਰੀ ਬਾਈ। ਸੋ ਦੋਸਤੋ ਦੂਜਾ ਸੂਆ, ਪਹਿਲੇ ਸੂਏ ਦਾ ਦੁੱਧ ਤੇਰਾਂ ਕਿਲੋ,
ਐ ਠੰਡੀ ਠੁੰਡੀ ਹੈਗੀ ਆ ਤੇ
ਦੋ ਲੱਖ ਤੇ ਦਸ ਹਜ਼ਾਰ ਡਿਮਾਂਡ ਹੈ। ਇੱਕ ਸਿੰਗ ਦਾ ਉੱਤੋਂ ਇਹ ਲੱਗਦਾ ਵੀ ਸ਼ਾਇਦ ਥੋੜਾ ਸਹੀ ਹੈ।
ਹਾਂ ਪੋਪਲਾ ਲਿਆ ਥੋੜਾ ਜਿਹਾ ਲਿਆ ਵਾ ਬੁਰੋ ਜੀ।
ਸੋ ਐਂਡ ਵਾਲਾ ਪਾਰਟ ਜਾਂ ਥੋੜਾ ਲੱਥਾ ਵਿਆ, ਚੜਾਈ ਕਾਫੀ ਹੈ ਇਹਦੀ ਵੀ। ਮੱਝ ਤੁਸੀਂ ਹੁਣ ਦੇਖ ਹੀ ਲੈਂਦੇ। ਦੋ ਲੱਖ ਤੇ ਦਸ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਹਵਾਨਾ ਤੁਸੀਂ ਫੇਰ ਦੇਖ ਲਓ।
ਕਾਫੀ ਚੰਗਾ ਢਾਂਚਾ ਇਸ ਮੱਝ ਦਾ ਵੀ। ਇਹ ਜੈਡ ਬਲੈਕ ਹੀ ਦਿੰਦੀ ਹੈ, ਪੂਛ ਇਹਦੀ ਸਾਰੀ ਕਾਲੀ ਹੈ। ਇੱਥੋਂ ਹੀ ਘੁਮਾ ਲਾ ਬਈ ਵਾਪਸ। ਇਹ ਸ਼ੇਪ ਇਹਦੇ ਸਿੰਗਾਂ ਦੀ ਹੁਣ ਤੁਸੀਂ ਦੇਖ ਲਓ। ਅੱਗੋਂ ਕਰਕੇ ਵਾਪਸ ਲਿਆਈ ਫੇਰ। ਸੋ ਮੈਂ ਸਾਹਮਣੇ ਕਿਉਂਕਿ ਚਾਨਣ ਪੈ ਜਾਂਦਾ ਤੇ ਇੱਧਰੋਂ ਫੇਰ ਬੈਕ ਮੋੜਾਂਗੇ। ਮੋੜ ਲਈ ਬਈ। ਦੂਜਾ ਸੂਆ ਸੂੰਦੀ ਝੋਟੀ ਇਹ ਫੋਰ ਸੇਲ ਹੈ।
ਇਹ ਬਸ ਪੂਛ ਪੂਛ ਜਮਾ ਕਾਲੀ ਆ ਜੀ। ਮਈਆਂ ਵਾਲੇ ਮਾਮਲੇ 'ਚ ਆਪਾਂ ਕੁਛ ਬਾਹਲਾ ਬੋਲਦੇ ਨਹੀਂ, ਜਾਂ ਮੱਝਾਂ ਦੀਆਂ ਪੂਛਾਂ ਕਾਲੀਆਂ ਚਿੱਟੀਆਂ ਆਈ ਜਾਂਦੀਆਂ ਗੀਆਂ।
ਸਹੀ ਹੈ। ਹੂੰ
ਤੇ ਜੇ ਕੋਈ ਯਾਰ ਆਪਾਂ ਨੂੰ ਦੱਸ ਵੀ ਦਿੰਦਾ ਕੋਈ ਬੰਦਾ ਵੀ ਯਾਰ ਆਹ ਟੀਕੇ ਦੀ ਆ, ਇਹ ਮਈਆਂ ਵਾਲੇ ਬੰਦੇ ਫੋਨ ਲਾ ਕੇ ਕਹਿੰਦੇ ਆ ਇਹ ਤਾਂ ਪੂਛ ਚਿੱਟੀ ਆ, ਇਹਦੀ ਕਾਲੀ ਆ।
ਹੂੰ ਹੂੰ ਅੱਛਾ ਅੱਛਾ।
ਤੇ ਇੱਕ ਵਾਰੀ ਹੋਇਆ, ਮੈਂ ਮਾਲਕ ਕਹਿੰਦਾ ਸਤਾਰਾਂ ਕਿਲੋ ਦੁੱਧ ਦੇਈ ਜਾਂਦੀ ਆ ਬਾਈ ਝੋਟੀ ਤੇਰੀ, ਮੈਨੂੰ ਫੋਨ ਲਾ ਕੇ ਕਹਿੰਦੇ ਯਾਰ ਪੀਸੀ ਚਾਰ ਸੌ ਤਿਰਾਸੀ ਦੀ ਕਿ ਪੂਛ ਨਹੀਂ ਚਿੱਟੀ ਆਉਂਦੀ, ਕਾਲੀ ਆਉਂਦੀ ਆ।
ਹੂੰ ਅੱਛਾ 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 ਅੱਛਾ।
ਉਹ ਖੜੀ ਆ ਸਾਹਮਣੇ, ਕੈਮਰਾ ਘੁਮਾ ਦੇ।
ਹੂੰ ਹੂੰ
ਅੱਜ ਐਲਾਨ ਕਰਦੇ ਆ, ਦੋ ਦੰਦ ਸੂਈ ਸੀ, ਸਤਾਰਾਂ ਕਿਲੋ ਚ ਹੋਇਆ, ਸਾਰੀ ਚਿੱਟੀ ਆ।
ਹੂੰ ਹੂੰ
ਅਗਲੀਆਂ ਨੂੰ ਵੀਹ ਦੇ ਲਵੇ ਕਰਕੇ ਚਵਾ ਦਿਆਂਗੇ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਗਾਂ ਬਈ ਆਪਾਂ ਵੇਚਣੀ ਹੈ, ਕਿੰਨਵਾਂ ਸੂਆ ਗੁਰਪ੍ਰੀਤ ਨੇ ਸੂਣਾ?
ਇਹ ਵੀਰੇ ਦੂਜਾ ਸੂਆ, ਯਾਨੀ ਕਿ ਆਪਾਂ ਨੂੰ ਇਹਦੇ ਟੀਕੇ ਟੱਲੇ ਦਾ ਕੋਈ ਪਤਾ ਨਹੀਂ ਵੀਰੇ।
ਹੂੰ ਹੂੰ
ਤੇ ਲੱਗਿਆ ਵਾ ਇਹਦੇ ਚਾਲੀ ਇੱਕ ਛਿਆਲੀ ਆ, ਜਰਸੀ ਦਾ ਲੱਗਿਆ ਵਾ।
ਠੀਕ ਹੈ। ਠੀਕ ਹੈ।
ਤੇ ਇਹਨੇ ਪਹਿਲੇ ਸੂਏ ਯਾਨੀ ਕਿ ਤੀਹ ਕਿਲੋ ਦੁੱਧ ਦਿੱਤਾ। ਨਾੜਾਂ ਨੂੜਾਂ ਲੇਵੇ ਤੇ ਬੜੀਆਂ ਸੋਹਣੀਆਂ ਨੇ।
ਹੂੰ ਦਿਨ ਕਿੰਨੇ ਲੈ ਜੂ ਹਜੇ?
ਦਿਨ ਵੀਰੇ ਇਹਦੇ ਹਫਤੇ ਨੂੰ ਹੀ ਪਿਆ ਗਾ।
ਰੇਟ ਕੀ ਰਹਿਣਾ ਗੁਰਪ੍ਰੀਤ?
ਰੇਟ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਲੈਣ ਲੈਣ ਵਾਲਾ ਵੀਰੇ।
ਤੋਰ ਦੇ ਬਈ। ਇੱਕ ਲੱਖ ਤੇ ਪੈਂਤੀ ਹਜ਼ਾਰ ਦੋਸਤੋ ਇਹਦਾ ਰੇਟ, ਸੂਆ ਦੂਜਾ ਹੈ। ਦਿਨ ਹਜੇ ਲੈ ਜੂਗੀ ਸੂਣ ਚ, ਨਰੋਈ ਚੰਗੀ ਹੈ, ਫੁੱਲ ਪਲੀ ਵੀ ਹੈ, ਹਵਾਨੇ ਤੇ ਨਾੜਾਂ ਮੱਝ ਵਾਂਗੂ ਹੀ ਹੈ, ਜਿਵੇਂ ਪਹਿਲੇ ਨੰਬਰ ਵਾਲੀ ਮੱਝ ਬਾਰੇ ਤੁਹਾਨੂੰ ਦੱਸਿਆ ਸੀ। ਟੈਗ ਦਸ ਨੰਬਰ, ਸੀਮਨ ਜਰਸੀ ਦਾ ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਵੀ ਇਹਦੇ ਲੱਗਾ ਹੋਇਆ ਚਾਲੀ ਇੱਕ ਛਿਆਲੀ। ਤੋਰ ਦੇ ਅੰਦਰ ਨੂੰ। ਹਾਂ, ਸੋ ਢਾਂਚਾ ਫੇਰ ਤੁਸੀਂ ਇਹਦਾ ਦੇਖ ਲਓ। ਇਹ ਗਾਂ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਬਾਈ ਤੁਹਾਨੂੰ ਦੇ ਦੂਗਾ ਜਿਹਨੂੰ ਜੱਚਦੀ ਹੈ। ਅਗਾੜੀ ਚੰਗੀ ਭਰੀ ਬੈਠੀ ਹੈ, ਪਿੱਛੋਂ ਹਵਾਨਾ ਹਜੇ ਕੱਢੂਗੀ ਕਿਉਂਕਿ ਦਿਨ ਹਜੇ ਪਏ ਹੈ। ਦਰਮਿਆਨੇ ਜੇ ਕੱਦ 'ਚ ਫੁੱਲ ਸੰਭੀ ਹੋਈ, ਫੁੱਲ ਵਜਨ ਵਾਲੀ ਹੈ ਵੈੜ। ਘਰੇ ਦੁੱਧ ਚੋਣ ਵਾਸਤੇ ਰੱਖਣੀ ਹੈ, ਸੋਹਣੀ ਵੀ ਲੱਗੂਗੀ ਤੇ ਆਸ ਇਹ ਵੀ ਕਰਾਂਗੇ ਵੀ ਦੁੱਧ ਵੀ ਸੋਹਣਾ ਦੇਊਗੀ। ਦੁੱਧ ਹਮੇਸ਼ਾ ਸੇਵਾ ਦਾ ਹੁੰਦਾ, ਚੰਗੀ ਕਰ ਲਓਗੇ ਤਾਂ ਵੱਧ ਚੋ ਲਓਗੇ, ਜੇ ਸੇਵਾ ਘੱਟ ਗਈ ਤਾਂ ਕਈ ਵਾਰਾਂ ਪਸ਼ੂ ਦੁੱਧ ਘੱਟ ਵੀ ਦਿੰਦਾ। ਸੋ ਇਹ ਤੁਸੀਂ ਤਿੰਨ ਨੰਬਰ ਦੇ ਉੱਤੇ ਵੈੜ ਦੇਖੋ। ਇੱਕ ਇੱਧਰ ਸੋ ਸਾਹੀਵਾਲ ਤੇ ਜਰਸੀ ਥੋੜਾ ਮੈਨੂੰ ਮਿਕਸ ਵਾਂਗੂ ਲੱਗਦੀ ਹੈ। ਗੁਰਪ੍ਰੀਤ ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀਰੇ ਚੌਗੀ ਆ, ਯਾਨੀ ਕਿ ਆਪਾਂ ਤਾਂ ਇਹ ਜੀ ਅੱਜ ਤੱਕ ਵੀਡੀਓ 'ਚ ਲਈ ਨਹੀਂ ਨਾ ਦਿਖਾਈ ਆ, ਮੈਨੂੰ ਵੀ ਚੰਗੀ ਲੱਗੀ ਤੇ ਐ ਹੱਥ ਉੱਥੇ ਜਿਹੜੇ ਜਿਵੇਂ ਮਰਜ਼ੀ ਫੇਰੀ ਚੱਲ ਗਏ।
ਠੀਕ ਹੈ। ਹੂੰ ਹੂੰ ਠੀਕ ਹੈ ਠੀਕ ਹੈ,
ਊਂ ਨਾ ਤਾਂ ਮੈਂ ਇਹਨੂੰ ਜਰਸੀ ਕਹਿੰਦਾ ਨਾ ਇਹਨੂੰ ਸਹੀ, ਅਸੀਂ ਤਾਂ ਆਮ ਕਹਿੰਦੇ ਆ ਲੈਣ ਵਾਲੇ ਬੰਦੇ ਗੋਰੀ ਜੀ ਗਾਂ ਵੀ।
ਸਹੀ ਹੈ।
ਠੀਕ ਹੈ।
ਤੇ
ਅੱਛਾ ਭਾਈ, ਕਿੰਨੇ ਦਿਨ ਲਊਗੀ ਸੂਣ ਚ ਤੇ ਰੇਟ ਕੀ ਰਹਿਣਾ ਇਹਦਾ?
ਇਹ ਇਹਦਾ ਵੀਰੇ ਮੰਨ ਵੀ ਹਲੇ ਪਿਆ ਗਾ ਦਸ ਦਿਨ, ਤੇ ਜੇ ਕਿਸੇ ਘਰੇ ਚੋਣ ਵਾਲੇ ਵੀਰ ਨੇ ਲੈਣੀ ਆ ਤਾਂ ਉਹਦੇ ਵਾਸਤੇ ਵਧੀਆ ਆ ਗਈ।
ਠੀਕ ਹੈ। ਹੂੰ ਹੂੰ
ਤੇ ਪੰਦਰਾਂ ਕਿਲੋ ਦੁੱਧ ਦਾ ਮੈਂ ਅੰਦਾਜ਼ਾ ਲਾਇਆ, ਚਲੋ ਕਿਲੋ ਘੱਟ ਵੱਧ ਦੇ ਸਕਦੀ ਆ ਜੀ।
ਹੂੰ ਠੀਕ ਹੈ।
ਹਾਂ, ਇੰਨਾ ਕਿ ਨਹੀਂ।
ਰੇਟ ਕੀ ਰੱਖਦੇ ਹੋ?
ਰੇਟ ਇਹਦਾ ਪਚਵੰਜਾ ਹਜ਼ਾਰ ਰੁਪਇਆ ਲੈਣ ਦੇਣ ਵਾਲਾ ਜੀ ਬਸ।
ਖੋਲੀ ਬਈ।
ਹਾਂ, ਬਾਲ ਤੂੰ
ਸੋ ਦੋਸਤੋ, ਪਚਵੰਜਾ ਹਜ਼ਾਰ ਵਾਜਬ ਰੇਟ ਹੈ।
ਜੇ ਸਿੰਗਾਂ ਵਾਲੀ ਹੋਵੇ ਤਾਂ ਵੀ ਲੋਕ ਸੱਠ ਹਜ਼ਾਰ ਮੰਗ ਲੈਂਦੇ ਆ।
ਹੂੰ
ਆਪਾਂ ਐ ਨਹੀਂ ਇਹ ਗੱਲ ਕਰਨੀ ਵੀ ਆਪਾਂ ਤਾਂ ਪਹਿਲੀ ਵਾਰ ਇਹ ਲਈ ਆ, ਬਹੁਤ ਘੱਟ ਲਈ ਆ ਮੈਂ।
ਠੀਕ ਹੈ,
ਠੰਡੀ ਸੀਲ ਐ, ਜਿਵੇਂ ਤਾਂ ਮਰਜ਼ੀ ਧਾਰਾਂ ਧੂਰਾਂ ਮਾਰੀ ਚਲੋ, ਕੋਈ ਪਰਵਾਹ ਹੀ ਨਹੀਂ।
ਸਹੀ। ਸੋ ਇਹ ਪਹਿਲਾ ਸੂਆ ਸੂਗੀ, ਚਾਰ ਦੰਦ ਹੈ, ਗਰਮੀ ਇਹਨੇ ਮਨਾਉਣੀ ਨਹੀਂ, ਦੁੱਧ ਇਹਨੇ ਸੋਹਣਾ ਦੇਈ ਜਾਣਾ ਤੇ ਰੇਟ ਤੁਹਾਨੂੰ ਤੋਕੜਾਂ ਤੋਂ ਵੀ ਘੱਟ ਹੈ। ਪਚਵੰਜਾ ਹਜ਼ਾਰ ਡਿਮਾਂਡ ਕੀਤੀ ਹੈ। ਭਰਾ ਜਿਹੜਾ ਪਸੰਦ ਕਰੇ ਤੇ ਤਸੱਲੀ ਫੁੱਲ ਕਰ ਸਕਦੇ ਹੋ। ਰਕਮ ਵੱਧ ਲਾਉਣੇ ਘੱਟ ਲਾਉਣੇ, ਤਸੱਲੀ ਕਰਨ ਦਾ ਹੱਕ ਹੁੰਦਾ। ਲੈ ਜਾ ਅੰਦਰ ਨੂੰ ਬਈ, ਗੇੜਾ ਕਢਾ ਦੇ। ਸੋ ਇਹ ਵੀ ਵੈੜ ਫੋਰ ਸੇਲ। ਇੱਕ ਵੈੜ ਹੋਰ ਤੁਹਾਨੂੰ ਇਸੇ ਵੀਡੀਓ 'ਚ ਦਿਖਾਉਣੀ ਹੈ। ਪਹਿਲਾਂ ਤੁਸੀਂ ਇਹ ਪਚਵੰਜਾ ਹਜ਼ਾਰ ਮੁੱਲ ਵਾਲੀ ਵੈੜ ਦੇਖ ਲਓ। ਘੱਟ ਕੀਮਤ ਜਿਹਨੇ ਇਨਵੈਸਟ ਕਰਨੀ ਹੈ ਉਹਦੇ ਵਾਸਤੇ ਇਹ ਸੋਹਣਾ ਦੁੱਧ ਗਰਮੀ 'ਚ ਦਿੰਦੀ ਰਹੂਗੀ। ਗੁਰਪ੍ਰੀਤ ਬਾਈ, ਇੱਕ ਇਹ ਵੈੜ ਲਾਸਟ ਉੱਤੇ ਦਿਖਾਉਣੀ ਆਪਾਂ।
ਹਾਂ ਵੀਰੇ ਜਗਜੀਤ, ਇਹ ਨਾ ਬੰਦਾ ਉਹੀ ਬੰਦਾ ਮਿੱਤਰ ਪਿਆਰਾ ਫੋਨ ਲਾਵੇ ਜਿਹਨੇ ਵਧੀਆ ਪੇਮੈਂਟ ਲਾਉਣੀ ਆ।
ਹੂੰ ਹੂੰ
ਚੱਲ ਮੁੱਲ ਤਾਂ ਮੈਂ ਦੱਸ ਹੀ ਦੇਣਾ ਵੀ ਬਾਹਲਾ ਇਹ 'ਚ ਕੁਛ ਐ ਨਹੀਂ ਲੈਸ ਫੈਸ ਵਾਲਾ ਇਹ ਨਹੀਂ ਕੰਮ ਕਰਨਾ।
ਠੀਕ ਹੈ। ਹੂੰ ਠੀਕ ਹੈ।
ਇਹਦੇ ਮਨ ਵੀ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਚਾਲੀ ਦੇਣਾ ਤੇ ਆਪਾਂ ਪੰਜਾਹ ਦਿਨ ਕਹਿ ਕੇ ਦੇਣੀ ਆ।
ਹੂੰ ਠੀਕ ਹੈ।
ਇਹਦਾ ਮੈਂ ਤੋਕੜ ਦਾ ਵੀ ਮੁੱਲ ਬੰਦਿਆਂ ਨੂੰ ਦਿੰਦਾ ਸੀਗਾ ਤੇ ਉਦੋਂ ਸਾਡਾ ਨਹੀਂ ਸੌਦਾ ਬਣਿਆ, ਤੇ ਹੁਣ ਮੈਂ ਉੱਥੋਂ ਲੰਘਿਆ ਜਾਂਦਾ, ਮੈਨੂੰ ਕਹਿੰਦਾ ਚੱਲ ਲੈ ਜਾ ਯਾਰ, ਫਾਰਮ ਆ ਮੁੰਡੇ ਦਾ ਵਧੀਆ ਸੋਹਣਾ, ਤੇ ਇਹ ਸਟੋਕੀ ਦੀ ਆਪ ਆ।
ਹੂੰ ਠੀਕ ਹੈ। ਅੱਛਾ। ਹੂੰ
ਤੇ ਉਹ ਸੀਮਨ ਦੀ ਤੈਨੂੰ ਫੋਟੋ ਦਿਖਾ ਦੀ ਸੀ, ਉਹਨੂੰ ਮੈਨੂੰ ਨਾਲ ਦੀ ਨਾਲ ਹੀ ਪਤਾ ਹੀ ਬੰਦੇ ਦਾ, ਉਹਦਾ ਨੰਬਰ ਵੀ ਆਪਾਂ ਦੇ ਦਿਆਂਗੇ ਅਗਲੇ ਨੂੰ, ਜਿਹੜਾ ਮਰਜ਼ੀ ਲੈ ਲੈ ਆਪਾਂ ਤੋਂ ਨੰਬਰ।
ਠੀਕ ਹੈ। ਬਾਰਕਲੇ ਸ਼ਾਇਦ ਬੁੱਲ ਹੈ ਜਿਹਦੀ ਫੋਟੋ ਹੈ।
ਨਹੀਂ, ਆਹ ਪੜ੍ਹ ਲਓ ਜੀ,
ਸੋ ਦੋਸਤੋ, ਮੈਂ ਫੋਟੋ ਬਾਈ ਕੋਲ WhatsApp ਆਈ ਵੀ ਹੈ।
ਵਰਲਡ ਵਾਈਡ ਦਾ ਉਹ
ਹੂੰ
ਵਾਲ ਕੇ ਨੂੰ।
ਨਹੀਂ, ਬਾਰਕਲੇ ਹੀ ਹੈ ਉੱਪਰਲਾ ਨਾ, ਬਾਰਕਲੇ ਹੈ ਦੋਸਤੋ।
ਹਾਂ,
ਸੋ ਇਹ ਤੁਸੀਂ ਨਾਮ ਬਾਕੀ ਪੜ੍ਹ ਲਿਆ। ਅੱਛਾ ਬਾਈ, ਦੁੱਧ ਦਾ ਕੀ ਰਿਕਾਰਡ ਦੱਸਿਆ ਪਹਿਲੇ ਸੂਏ?
ਦੁੱਧ ਵੀਰੇ ਮੰਨ ਵੀ ਚਾਲੀ ਤੋਂ ਉੱਤੇ ਹੀ ਵਗ ਗਈ ਸੀ ਪਹਿਲੇ ਸੂਏ, ਠੀਕ ਆ।
ਠੀਕ ਹੈ,
ਤੇ ਹੁਣ ਦੂਜਾ ਸੂਆ ਸੂਗੀ, ਤੇ ਮੰਨ ਲਓ ਵੀ ਜੇ ਗਰਮੀ ਮੰਨ ਕੇ ਦਿੱਤਾ ਤਾਂ ਪੈਂਤੀ ਕਿਲੋ ਤਾਂ ਖੁੱਲ੍ਹਾ ਹੀ ਦੇ ਦੂਗੀ ਕੋਈ।
ਠੀਕ,
ਮੈਂ ਕਿਸੇ ਵੀਰ ਨਾਲ ਇਹ ਜੀ ਤਾਂ ਨਹੀਂ ਆਪਾਂ ਗੱਲ ਕਰਕੇ ਰਾਜੀ, ਤੇ ਜੇ ਸਿਆਲ ਹੁੰਦਾ ਤਾਂ ਪੰਜਾਹ ਨੂੰ ਹੱਥ ਮਾਰ ਦਿੰਦੀ।
ਸਹੀ ਹੈ। ਰੇਟ ਕੀ ਰਹੂਗਾ?
ਰੇਟ ਇਹਦਾ ਡੇਢ ਲੱਖ ਰੁਪਈਆ ਲੈਣਾ ਲੈਣਾ ਵੀ।
ਤੋਰੀ ਬਾਈ। ਦੋਸਤੋ, ਦਿਨ ਬਾਈ ਕਹਿੰਦਾ ਮਾਲਕਾਂ ਨੇ ਚਾਲੀ ਦੱਸੇ ਆ, ਪਰ ਵੀਰ ਵੱਲੋਂ ਪੰਜਾਹ ਦਿਨ ਤੁਸੀਂ ਮੰਨ ਕੇ ਖਰੀਦਿਓ। ਸਟੋਕੀ ਦੀ ਆਪ ਹੈ, ਬਾਰਕਲੇ ਇਹਦੇ ਸੀਮਨ ਲੱਗਾ, ਬੁੱਲ ਦਾ ਸੀਮਨ ਲੱਗਾ। ਹਾਈਟ ਚੰਗੀ ਹੈ, ਲੰਬਾਈ ਚੰਗੀ ਹੈ। ਡੇਢ ਲੱਖ ਰੁਪਏ ਦੀ ਬਾਈ ਕਹਿੰਦਾ ਅੱਜ ਦੇ ਦਿਆਂਗੇ। ਦੁੱਧ ਮਾਲਕਾਂ ਦੇ ਦੱਸਣ ਮੁਤਾਬਕ ਚਾਲੀ ਕਿਲੋ ਪਹਿਲਾਂ ਦਾ, ਪਰ ਬਾਈ ਕਹਿੰਦਾ ਵੀ ਆਪਾਂ ਇਹ ਮੰਨਦੇ ਹਾਂ ਵੀ ਗਰਮੀ ਹੈ, ਘੱਟ ਵੀ ਦਿੱਤਾ ਤਾਂ ਪੈਂਤੀ ਕਿਲੋ ਤੋਂ ਨਹੀਂ ਡਿੱਗਦੀ। ਹਜੇ ਤਾਂ ਡਰਾਈ ਹੈ ਕਿਉਂਕਿ ਹਵਾਨਾ ਹਜੇ ਇਹਨੇ ਬਣਾਉਣਾ ਸ਼ੁਰੂ ਕਰਨਾ, ਹਜੇ ਟਾਈਮ ਇਹਦਾ ਬਾਕੀ ਹੈ।
ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ ਤੁਸੀਂ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਨਗ ਟੋਟਲ ਅੱਜ ਦੀ ਵੀਡੀਓ ਦੇ ਇਹ ਪੰਜ ਸੀ ਤੇ ਪੰਜਾਂ ਦੇ ਰੇਟ ਵੀਡੀਓ 'ਚ ਹੈ। ਪੰਜੇ ਤੁਹਾਨੂੰ ਤੋਰ ਕੇ ਵਧੀਆ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਲਾਸਟ ਉੱਤੇ ਫੇਰ ਬੇਨਤੀ ਹੈ ਵੀ ਤੁਸੀਂ ਪੈਸੇ ਲਾਉਣੇ ਆ ਤਾਂ ਜ਼ਰੂਰ ਤਸੱਲੀ ਕਰਨ ਦਾ ਹੱਕ ਹੈ, ਆ ਕੇ ਕਰ ਲਿਆ ਕਰੋ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਪੰਜ ਪਸ਼ੂ ਵਿਕਾਊ ਸੀ, ਜਿਹਦੇ 'ਚ ਦੋ ਮੱਝਾਂ ਤੇ ਤਿੰਨ ਗਾਵਾਂ ਬਾਈ ਨੇ ਦਿਖਾਈਆਂ। ਤੁਸੀਂ ਆਪਦੀ ਪਸੰਦ ਦਾ ਪਸ਼ੂ ਜੱਚਦੇ ਰੇਟ ਦੇ ਹਿਸਾਬ ਤੇ ਖਰੀਦ ਲਿਓ। ਮਿਹਰਬਾਨੀ।